ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਵੋਟਾਂ ਉਹ ਹੋਈਆਂ ਸੀਗੀਆਂ, ਜਿਸ ਤੋਂ ਬਾਅਦ ਕਿ ਕਈ ਜਗ੍ਹਾ ਦੇ ਉੱਤੇ ਜਿਹੜੀ ਵੋਟਾਂ ਰੱਦ ਵੀ ਕਰ ਦਿੱਤੀਆਂ ਗਈਆਂ ਸੀ, ਜੋ ਕਿ ਭਲਕੇ ਕੱਲ ਜਿਹੜੀਆਂ ਹੋਈਆਂ ਸੀਗੀਆਂ, ਬੀਤੇ ਕੱਲ ਜਿਹੜੀਆਂ ਹੋਈਆਂ ਸੀਗੀਆਂ। ਤਾਂ ਹੁਣ ਅੱਜ ਅਸੀਂ ਮੌਜੂਦ ਹੈਗੇ ਆ ਜੋ ਕਾਊਂਟਿੰਗ ਸੈਂਟਰ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਸਿਕਿਉਰਿਟੀ ਦੇ ਜਿਹੜੇ ਇੱਥੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਵੱਡੇ ਪੱਧਰ ਦੇ ਉੱਤੇ ਫੋਰਸ ਲਗਾ ਦਿੱਤੀ ਗਈ ਆ। ਤਾਂ ਸਾਡੇ ਨਾਲ ਜੋ ਇੱਥੇ ਜਿਹੜੇ ਕੈਂਡੀਡੇਟਸ ਹੈਗੇ ਨੇ, ਜੋ ਕਿ ਖਾਸੇ ਤੋਂ ਖਾਸ ਤੌਰ ਤੇ ਜਿਸ ਤੋਂ ਕਿ ਦੱਸ ਦਈਏ ਕਿ ਜਿਹੜੀ ਵੋਟ ਕੈਂਸਲ ਹੋਈ ਸੀਗੀ, ਜਿੱਥੇ ਕਿ ਇੱਕ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਦੇ ਅੱਗੇ ਅਕਾਲੀ ਦਲ ਦੀ ਜਿਹੜੀ ਤੱਕੜੀ ਦੀ ਜੋ ਕਹਿ ਸਕਦੇ ਬੈਲਟ ਦੇ ਉੱਤੇ ਜਿਹੜਾ ਨਿਸ਼ਾਨ ਲਗਾ ਦਿੱਤਾ ਗਿਆ ਸੀਗਾ, ਤਾਂ ਉਹ ਕੈਂਡੀਡੇਟ ਵੀ ਅੱਜ ਇੱਥੇ ਮੌਜੂਦ ਹੈਗੇ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਨਤੀਜਿਆਂ ਦੇ ਉੱਤੇ ਕੀ ਕਹਿਣਾ ਹੈ। ਤਾਂ ਸਾਡੇ ਨਾਲ ਜੋ ਕੈਂਡੀਡੇਟ ਨੇ ਉਹ ਵੀ ਮੌਜੂਦ ਨੇ, ਤਾਂ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਤੁਹਾਡੇ ਖਾਸ ਤੌਰ ਤੇ ਖਾਸੇ ਦੇ ਵਿੱਚ ਚੋਣ ਰੱਦ ਹੁੰਦੀ ਹੈ, ਉਸ ਤੋਂ ਬਾਅਦ ਫਿਰ ਤੋਂ ਚੋਣ ਹੁੰਦੀ ਹੈ, ਤੁਹਾਡੇ ਨਾਂ ਦੇ ਅੱਗੇ ਤੱਕੜੀ ਦੇ ਨਿਸ਼ਾਨ ਜਿਹੜਾ ਲਗਾ ਦਿੱਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੱਥ ਜੋੜ ਕੇ। ਇਹ ਇਸ ਕਰਕੇ ਕੋਈ ਗੱਲ ਨਹੀਂ, ਕਿਸੇ ਕੋਲੋਂ ਮਿਸਟੇਕ ਹੋ ਗਈ, ਚਲੋ ਕੋਈ ਗੱਲ ਨਹੀਂ ਆ। ਤੇ ਇਸ ਕਰਕੇ ਸਾਨੂੰ ਅੱਗੇ ਵੀ ਉਸ ਪਿੰਡ ਵਾਲਿਆਂ ਨੇ ਸਾਨੂੰ ਸਨਮਾਨਿਤ ਕੀਤਾ, ਇਸ ਕਰਕੇ ਸਾਡੇ ਵਿਰੋਧੀ ਕੋਈ ਨਹੀਂ ਸੀ ਖੜਾ, ਇਸ ਕਰਕੇ ਹੀ ਵਧੀਆ ਇਲੈਕਸ਼ਨ ਹੋ ਗਈ ਆ। ਤੋ ਚਲੋ ਕੋਈ ਗੱਲ ਨਹੀਂ, ਜੋ ਵੀ ਆ ਵਧੀਆ ਹੋਇਆ, ਪਰਮਾਤਮਾ ਜੋ ਕਰਦਾ ਵਧੀਆ ਕਰਦਾ।
ਕੱਲ ਦੁਬਾਰਾ ਤੋਂ ਜਦੋਂ ਚੋਣ ਹੋਈ ਸੀਗੀ, ਪਿੰਡ ਵੱਲੋਂ ਕਿੰਨਾ ਕੁ ਸਾਥ ਦਿੱਤਾ ਗਿਆ?
ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਸਾਡਾ, ਕਿ ਜਦੋਂ ਵਿਰੋਧੀ ਧਿਰਾਂ ਨੇ ਵੀ ਸਾਨੂੰ ਵੱਧ ਚੜ੍ਹ ਕੇ ਵੋਟਾਂ ਆਪਣੇ ਵੱਲੋਂ ਪਵਾ ਦਿੱਤੀਆਂ, ਕਿ ਕੋਈ ਉਲਟ ਪ੍ਰਚਾਰ ਨਹੀਂ ਸਾਡੇ ਬਾਰੇ ਹੋਇਆ। ਚਲੋ ਵਧੀਆ ਲੱਗ ਰਿਹਾ, ਜੋ ਵੀ ਕਰਦਾ ਪਰਮਾਤਮਾ ਵਧੀਆ ਕਰਦਾ।
ਵੀਰ ਜੀ, ਤੁਸੀਂ ਉਦੋਂ ਮੌਜੂਦ ਸੀਗੇ ਉੱਥੇ ਜਦੋਂ ਨਾਮ ਦਾ ਜਦੋਂ ਪਤਾ ਲੱਗਦਾ ਹੈ, ਜਦੋਂ ਪਤਾ ਲੱਗਦਾ ਕਿ ਸਾਡੇ ਕੈਂਡੀਡੇਟ ਦੇ ਨਾਂ ਦੇ ਅੱਗੇ ਤੱਕੜੀ ਦਾ ਨਿਸ਼ਾਨ ਆ ਜਾਂਦਾ, ਤਾਂ ਉਸ ਤੋਂ ਬਾਅਦ ਕੀ ਮਾਹੌਲ ਸੀਗਾ ਪਿੰਡ ਦੇ ਵਿੱਚ, ਕਿਉਂਕਿ ਚੋਣ ਰੱਦ ਕਰ ਦਿੱਤੀ ਗਈ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਜੀ, ਅਸੀਂ ਤੇ ਆਪ ਕੰਫਿਊਜ਼ ਚ ਪੈ ਗਏ ਸਾਰੇ ਸਾਡੇ ਤਿੰਨੇ ਹੀ ਸਰਪੰਚ ਸਾਹਿਬਾਨ, ਕਿਉਂਕਿ ਸਾਡੇ ਤਿੰਨ ਹਲਕੇ ਹੀ, ਖਾਸਾ ਖੁਰਮਣੀਆਂ, ਖਾਸਾ ਬਾਜ਼ਾਰ, ਖਾਸਾ ਪਿੰਡ। ਅਸੀਂ ਤਿੰਨਾਂ ਬੂਥਾਂ ਤੇ ਵਾਰੀ-ਵਾਰੀ ਜਾ ਕੇ ਵੀ ਇੱਕ ਬੂਥ ਤੇ ਗਲਤੀ ਹੋ ਸਕਦੀ, ਦੂਜੇ ਤੇ ਨਾ ਹੋਵੇ, ਤਾਂ ਲੈ ਕੇ ਜਦੋਂ ਵੇਖੇ ਵੀ ਸਾਰੇ ਦੇ ਸਾਰੇ ਹੀ ਬੈਲਟ ਪੇਪਰ ਗਲਤੀ ਸੀ। ਚਲੋ ਕਿਸੇ ਦੀ ਮਿਸਟੇਕ ਹੋ ਗਈ, ਗਲਤੀ ਹੋ ਗਈ, ਉਹ ਤੇ ਪ੍ਰਸ਼ਾਸਨ ਕਰਦਾ ਨਾ। ਵੇਖੋ ਜੀ, ਜੇ ਹੋਰ ਕਿਸੇ ਦਾ ਨਿਸ਼ਾਨ ਗਲਤ ਆ ਜਾਂਦਾ, ਸਾਡੇ ਇੱਕ ਨਾ ਸਾਹਮਣੇ ਆਜ਼ਾਦ ਉਮੀਦਵਾਰ ਖੜੇ ਸੀ, ਉਹਨਾਂ ਦਾ ਆ ਜਾਂਦਾ ਤਾਂ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਉਣੇ ਵੀ ਜੇ ਇਹ ਸਰਕਾਰ ਨੇ ਕਰਾਤਾ, ਇਹ ਸਰਕਾਰ ਨੇ ਜਾਣ ਬੁੱਝ ਕੇ ਕਰਾਤਾ। ਹੁਣ ਵੇਖੋ ਸਾਡੇ ਹੀ ਚੋਣ ਨਿਸ਼ਾਨ ਅਗਾੜੀ ਵੀ ਉਹ ਬੈਲਟ ਪੇਪਰ ਦੇ ਅਗਾੜੀ ਤੱਕੜੀ ਦਾ ਨਿਸ਼ਾਨ ਆ ਗਿਆ, ਪਰ ਫਿਰ ਉਹ ਵੇਖੋ ਇਹ ਤਾਂ ਪ੍ਰਸ਼ਾਸਨ ਦੀ ਗਲਤੀ ਸੀ ਨਾ, ਵੀ ਸਾਡੇ ਕੋਈ ਸਰਕਾਰ ਦੀ ਨਾ ਕੋਈ ਕਿਸੇ ਦੀ ਗਲਤੀ ਸੀ, ਇਹ ਪ੍ਰਸ਼ਾਸਨ ਦੀ ਗਲਤੀ। ਤੇ ਹੁਣ ਫਿਰ ਉਹਦੇ ਨੇ ਵੀ ਬੜਾ ਨੁਕਸਾਨ ਹੋਇਆ, ਵੋਟਾਂ ਬੜੇ ਲੋਕੀ ਉਤਸ਼ਾਹ ਨਾਲ ਅੱਧ ਚੜ੍ਹ ਕੇ ਆਏ ਸੀ, ਲਾਈਨਾਂ 'ਚ ਲੱਗੇ ਸੀ, ਤੇ ਉਹ ਫਿਰ ਲੋਕਾਂ ਨੂੰ ਨਿਰਾਸ਼ ਹੋਣਾ ਪਿਆ, ਸਾਰੇ ਬੰਨੇ ਰੌਲਾ ਪੈ ਗਿਆ ਵੀ ਚੋਣ ਕੈਂਸਲ ਹੋ ਗਈ, ਕੈਂਸਲ ਹੋ ਗਈ। ਤੇ ਹੁਣ ਫਿਰ ਕੱਲ੍ਹ ਦੁਬਾਰਾ ਤੋਂ ਚੋਣ ਫਿਰ ਸਾਡੀ ਕਰਾਈ ਗਈ ਆ। ਤੇ ਜਿਹੜੇ ਸਾਡੇ ਕੈਂਡੀਡੇਟ ਸਾਡੇ ਸਾਹਮਣੇ ਖੜੇ ਸੀ ਆਜ਼ਾਦ, ਉਹਨਾਂ ਵੀ ਸਾਨੂੰ ਫਿਰ ਸਮਰਥਨ ਦਿੱਤਾ। ਪਰਸੋਂ ਸਾਡੇ ਜਸਵਿੰਦਰ ਸਿੰਘ ਜੀ ਰਮਦਾਸ ਪਿੰਡ ਆਏ ਸੀ ਘਰੇ, ਉਹਨਾਂ ਨੇ ਫਿਰ ਦੂਜੇ ਬੰਦਿਆਂ ਨੇ ਆਪ ਹੀ ਆ ਕੇ ਘਰੇ ਤੇ ਉਹਨਾਂ ਨੇ ਸਾਨੂੰ ਹਾਰ ਪਾ ਤੇ ਆਂਦੇ ਵੀ ਠੀਕ ਆ ਜੀ, ਅਸੀਂ ਆਪਣਾ ਬੂਥ ਵੀ ਨਹੀਂ ਲਾਵਾਂਗੇ। ਸਾਡਾ ਇਕੱਲੇ ਆਮ ਪਾਰਟੀ ਦਾ ਬੂਥ ਲੱਗਾ ਕੱਲ੍ਹ।
ਤਾਂ ਅੱਜ ਕੁਝ ਹੀ ਸਮੇਂ ਦੇ ਵਿੱਚ ਨਤੀਜੇ ਜਿਹੜੇ ਨੇ ਸਾਹਮਣੇ ਹੋਣਗੇ। ਬੈਲਟ ਪੇਪਰ ਦੀ ਅੱਜ ਕਹਿ ਸਕਦੇ ਕਿ 8 ਵਜੇ ਤੋਂ ਲੈ ਕੇ ਜਿਹੜੀ ਆ ਕਾਊਂਟਿੰਗ ਸ਼ੁਰੂ ਹੋ ਜਾਣੀ ਸੀਗੀ, ਤਾਂ ਕੀ ਲੱਗਦਾ ਕਿ ਮਨ 'ਚ ਕਿੰਨਾ ਕੁ ਡਰ ਆ ਤੇ ਕਿੰਨਾ ਕੁ ਜੋ ਕਹਿ ਸਕਦੇ ਕਿ ਇੱਕ ਸਮੇਂ ਦੀ ਉਡੀਕ ਹੋ ਰਹੀ ਹੈ?
ਸਾਡੇ ਤਾਂ ਸਰ ਡਰ ਨਹੀਂ ਹੈਗਾ, ਅਸੀਂ ਤਾਂ ਖੁਸ਼ ਹਾਂ ਕਿਉਂਕਿ ਸਾਡਾ ਤਾਂ ਮੁਕਾਬਲਾ ਨਹੀਂ ਨਾ ਕਿਸੇ ਨਾਲ। ਸਾਡਾ ਆਮ ਪਾਰਟੀ ਇੱਕ ਇਹੋ ਜਿਹੀ ਪਾਰਟੀ ਜਿਨ੍ਹਾਂ ਨੇ ਆਮ ਵਰਗ ਦੇ ਬੰਦਿਆਂ ਨੂੰ ਮੌਕਾ ਦਿੱਤਾ ਸੀ ਵੀ ਆਮ ਬੰਦੇ ਘਰਾਂ ਦੇ ਇਨਸਾਨ ਆ। ਤੇ ਵੇਖੋ ਜੀ, ਉਹਨਾਂ ਨੇ ਆ ਯਾਰ ਕਿ 50% ਸੀਟਾਂ ਰਿਜ਼ਰਵ ਜਨਾਨੀਆਂ ਕਰਤੀਆਂ, ਰਿਜ਼ਰਵ ਜਨਾਨੀਆਂ ਕਰਤੀਆਂ। ਪਹਿਲੀ ਹੀ ਪਾਰਟੀ ਜਿਹਨੇ ਇਹ ਕੰਮ ਕੀਤਾ, ਨਹੀਂ ਤਾਂ ਜਿਹੜੇ ਬਾਕੀ ਦੂਜੀਆਂ ਤਰਨਾਟ ਪਾਰਟੀਆਂ ਉਹਨੇ ਅੱਜ ਤੱਕ ਨਹੀਂ ਕੀਤਾ। ਉਹ ਵੱਧ ਤੋਂ ਵੱਧ 25%, 33% ਕਰਦੇ ਸੀ। ਸਾਡੇ ਆਮ ਪਾਰਟੀ ਦੇ ਇਹੋ ਜਿਹੇ ਬੰਦੇ ਆ, ਸਾਡੇ ਜਸਵਿੰਦਰ ਸਿੰਘ ਜੀ ਰਮਦਾਸ ਐਮਐਲਏ ਹਲਕਾ ਅਟਾਰੀ ਤੋਂ, ਉਹਨਾਂ 50% ਕੋਟਾ ਜਨਾਨੀ ਰਿਜ਼ਰਵ ਕਰਕੇ ਤੇ ਸਾਰਿਆਂ ਨੂੰ ਹੀ ਪਿਆਰ ਤੇ ਮਾਣ ਦਿੱਤਾ ਮਤਲਬ ਕਿ।
ਜੀ, ਤਾਂ ਵੀਰ ਜੀ, ਤੁਸੀਂ ਕਿਵੇਂ ਵੇਖਦੇ ਹੋ ਜਦੋਂ ਅੱਜ ਨਤੀਜਾ ਆਵੇ ਤਾਂ ਪਿੰਡ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਿੱਦਾਂ ਦੇ ਜਿਹੜੇ ਆ ਕੰਮ ਹੋਣੇ ਚਾਹੀਦੇ ਆ?
ਹਾਂਜੀ।
ਕਿਉਂਕਿ ਸਰਪੰਚੀ ਲੈਵਲ ਤੋਂ ਵੀ ਆਪਾਂ ਕਹਿ ਲਈਏ ਕਿ ਥੱਲੇ ਬਲਾਕ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੇ ਜਿਹੜੇ ਕੰਮ ਹੁੰਦੇ ਆ, ਹੁਣ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਕਿ ਕਿੱਦਾਂ ਦੇ ਕੰਮ ਹੋਣਗੇ?
ਇਹ ਕੰਮ ਬਹੁਤ ਵਧੀਆ ਹੋਣਗੇ ਜੀ। ਕਿਸ ਤਰ੍ਹਾਂ ਸਭ ਨੂੰ ਵੇਖੋ, ਵੋਟਰ ਵਰਗ ਨੂੰ ਵੀ ਆਸ ਹੈਗੀ ਆਮ ਪਾਰਟੀ ਤੋਂ ਬਹੁਤ ਜ਼ਿਆਦਾ। ਮੈਂ ਤੇ ਪਹਿਲਾਂ ਵੀ ਕਈ ਵਾਰ ਕਹਿ ਚੁੱਕਾ ਵਾਂ ਵੀ ਮਾਨ ਸਾਹਿਬ ਨੇ ਬਹੁਤ ਅੱਛੇ ਤੇ ਵਧੀਆ ਕੰਮ ਤੇ ਵਧੀਆ ਸੋਚ ਵਾਲੇ ਸਾਡੇ ਇਨਸਾਨ ਨੇ। ਅਸੀਂ ਕਿਸਮਤ ਵਾਲੇ ਆ ਕਿ ਸਾਨੂੰ ਮਾਨ ਸਾਹਿਬ ਵਰਗੇ ਜਿਹੜੇ ਆ ਉਹ ਲੀਡਰ ਮਿਲੇ ਹੋਏ ਨੇ। ਤੇ ਸਾਡੇ ਜਿੱਦਾਂ ਹਲਕਾ ਅਟਾਰੀ ਦੇ ਆਪਣਾ ਜਸਵਿੰਦਰ ਸਿੰਘ ਰਮਦਾਸ ਜੀ ਵੀ ਜਿਹੜੇ ਨੇ ਬਹੁਤ ਹੀ ਅੱਛੀ ਸੋਚ ਵਾਲੇ ਤੇ ਅੱਛੇ ਐਜੂਕੇਟਡ ਸਾਨੂੰ ਇਨਸਾਨ ਮਿਲੇ ਨੇ ਤੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਜਿਹੜਾ ਵਾ ਉਹ ਬਹੁਤ ਵਧੀਆ ਆਸ ਵੀ ਕਰਦੇ ਆ ਤੇ ਕੰਮ ਵੀ ਕਰਾਂਗੇ। ਇਸ ਕਰਕੇ ਕੰਮ ਤੇ ਹੋਣ ਵਾਲੇ ਨੇ ਜਿਹੜੇ ਕੁਛ, ਬਾਕੀ ਬਹੁਤ ਜ਼ਿਆਦਾ ਕੰਮ ਹੋਏ ਵੀ ਨੇ। ਇਸ ਕਰਕੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਾਂਗੇ।
ਤਾਂ ਕੱਲ ਜਿਹੜੀ VOTING ਹੋਈ ਹੈ ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਪਰਸੈਂਟੇਜ ਕਾਫੀ ਘੱਟ ਨਿਕਲੀ ਹੈ, 10% ਵੀ ਨਹੀਂ ਜਿਹੜੀ ਆ ਕਹਿ ਸਕਦੇ ਆ ਕਿ ਹੋਈ, ਲੇਕਿਨ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ 36% ਸਾਰੀ VOTING ਹੋਈ ਹੈ।
ਦੇਖੋ, ਇਸ ਦੇ ਨਾਲ ਜਿਹੜਾ ਕੰਮ ਹੈਗਾ ਵਾ, ਕੋਈ ਗੱਲ ਨਹੀਂ, ਕਈ ਵਾਰੀ ਕੰਮਾਂ ਕਾਰਾਂ ਦੇ ਵਿੱਚ ਵੀ ਕਈ ਵਾਰੀ ਜ਼ਿਆਦਾ ਇੰਟਰਸਟ ਨਹੀਂ ਸੀ ਰੱਖਦੇ ਪਹਿਲਾਂ ਵੀ ਲੋਕ ਇਹ ਆਮ ਚੋਣਾਂ ਤੋਂ। ਬਾਕੀ ਵਧੀਆ ਵਾ, 27 ਦੇ ਵਿੱਚ ਬਹੁਤ ਅੱਛਾ ਆਪਾਂ ਨੂੰ ਰਿਜ਼ਲਟ ਆਏਗਾ। ਜਿੰਨੀ ਵੀ ਭੁਗਤੀ ਹੋਏਗੀ, ਮੈਨੂੰ ਆਸ ਆ ਕਿ ਸਾਰੀ ਜਿਹੜੀ ਵੋਟ ਆ ਇਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਭੁਗਤੀ ਹੋਏਗੀ, ਚਾਹੇ ਉਹ ਵੋਟ ਘੱਟ ਪਈ ਆ, ਕੋਈ ਗੱਲ ਨਹੀਂ, don't worry.
ਲੱਗਦਾ ਕਿ ਜਿਹੜੇ ਦਿਨ ਤੁਹਾਡੀ ਜਿਹੜੀ ਇੱਥੋਂ VOTING cancel ਹੋਈ ਆ ਪਿੰਡ ਦੇ ਵਿੱਚੋਂ, ਤਾਂ ਉਸ ਦਿਨ ਦੇ ਕੈਂਸਲ ਹੋਣ ਦੇ ਨਾਲ ਵੀ ਅਸਰ ਪਿਆ VOTING ਦੇ?
ਹਾਂਜੀ, ਉਹ ਵੀ ਇੱਕ ਨੈਗੇਟਿਵ ਪ੍ਰਭਾਵ ਜਾਂਦਾ ਜੀ। ਉਹ ਤੇ ਅਸੀਂ ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਹਾਂ ਵੀ ਮਤਲਬ ਇੱਕ ਨੈਗੇਟਿਵ ਪ੍ਰਭਾਵ ਜਾਂਦਾ ਵਾ। ਮਤਲਬ ਲੋਕਾਂ ਦੇ ਵਿੱਚ ਇਹ ਸੀ ਵੀ ਪਤਾ ਨਹੀਂ ਕਿਉਂ ਕਿਹੜੀਆਂ ਪਾਰਟੀਆਂ ਕੀ ਕਰਦੀਆਂ ਪਈਆਂ ਨੇ। ਵੇਖੋ ਸਾਨੂੰ ਤੇ ਵੇਖੋ ਆਪ ਅਸੀਂ ਉਸ ਦਿਨ ਦੇ ਕਾਫੀ ਪਰੇਸ਼ਾਨ ਹੋ ਗਏ ਸੀ। ਚਲੋ ਕੱਲ ਬਹੁਤ ਵਧੀਆ ਤਰੀਕੇ ਨਾਲ ਫਿਰ ਦੁਬਾਰਾ ਚੋਣ ਹੋ ਗਈ ਹੈ ਤੇ ਅਸੀਂ ਆਸ ਕਰਦੇ ਹਾਂ ਵੀ ਸਾਰੀ ਆਮ ਪਾਰਟੀ ਦੀ ਵਰਗ ਜਿਹੜਾ ਸਾਰਾ ਜਿੱਤੇਗਾ।
ਜੀ, ਤਾਂ ਕਿੰਨੀ ਕੁ ਮਨ ਦੇ ਵਿੱਚ ਉਡੀਕ ਹੈਗੀ ਆ ਜੀ ਅੱਜ ਤੁਹਾਡੇ ਨਾਂ ਦੇ ਉੱਤੇ, ਕਿਉਂਕਿ ਉਹ ਕਹਿ ਸਕਦੇ ਕਿ ਲੰਬੇ ਸਮੇਂ ਤੋਂ ਉਡੀਕ ਹੋਊਗੀ?
ਹਾਂ, ਵਧੀਆ ਜੀ, ਸਾਰੇ ਵੋਟਰ ਜਿਹੜੇ ਆ ਸਾਡੇ ਹੱਕ ਵਿੱਚ ਸੀ, ਇਸ ਕਰਕੇ ਉਮੀਦ ਆ ਕਿ ਵੋਟ ਤੇ ਸਾਰੀ ਸਾਨੂੰ ਹੀ ਪਈ ਆ, ਕਿਉਂਕਿ ਮੁਕਾਬਲੇ ਤੇ ਕੋਈ ਖੜਾ ਨਹੀਂ ਸੀਗਾ।
ਜੀ, ਠੀਕ ਆ ਭਾਜੀ।
ਹਾਂਜੀ ਹਾਂਜੀ ਸਰ, ਸਾਨੂੰ ਛੁੱਟੀ ਦਿਓ, ਫਿਰ ਮਿਲਦੇ ਆਪਾਂ ਜਿੱਤ ਕੇ।
ਤਾਂ ਇਹ ਦੇਖ ਸਕਦੇ ਹੋ ਕਿ ਜੋ ਕੈਂਡੀਡੇਟ ਹੈਗੇ ਨੇ ਤਾਂ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਉਡੀਕ ਹੈ ਅੱਜ ਜੋ ਇਹਨਾਂ ਚੋਣਾਂ ਦਾ ਨਤੀਜਾ ਸਾਹਮਣੇ ਆਉਣਾ ਹੈ। ਤਾਂ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਦੇ ਦਿਨ ਜਿਹੜਾ ਖਾਸ ਤੌਰ ਦੇ ਉੱਤੇ ਇਹਨਾਂ ਚੋਣਾਂ ਦਾ ਜੋ ਨਤੀਜਾ ਹੋਵੇਗਾ ਉਹ ਸਾਹਮਣੇ ਆਊਗਾ। ਤਾਂ ਕਈ ਇਲਾਕਿਆਂ ਦੇ ਵਿੱਚ ਜਦੋਂ ਚੋਣ ਰੱਦ ਹੋ ਜਾਂਦੀ ਹੈ, ਜਿਨ੍ਹਾਂ ਦੀ VOTING ਬੀਤੇ ਕੱਲ ਜਦੋਂ ਕਰਾਈ ਜਾਂਦੀ ਸੀਗੀ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ VOTING ਦੇ ਉੱਤੇ ਵੀ ਜਿਹੜਾ ਕਾਫੀ ਅਸਰ ਆਇਆ, ਕਿਉਂਕਿ ਪਰਸੈਂਟੇਜ ਘਟੀ ਹੈ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਅੱਜ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਹੀ ਸਮੇਂ ਦੇ ਵਿੱਚ, ਕਿਉਂਕਿ ਜੋ VOTING ਉਹ ਸ਼ੁਰੂ ਹੋ ਚੁੱਕੀ ਹੈ, ਜੋ ਕਹਿ ਸਕਦੇ ਹਾਂ ਕਿ ਜੋ ਬੈਲਟ ਪੇਪਰ ਤੋਂ ਗਿਣਤੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ, ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇਸ ਦਾ ਨਤੀਜਾ ਜੋ ਸਾਹਮਣੇ ਆਵੇਗਾ। ਤਾਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਸਿਕਿਉਰਿਟੀ ਦੇ ਪੁਖਤਾ ਪ੍ਰਬੰਧਾਂ ਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ, ਕੱਲੀ ਕੱਲੀ ਅਪਡੇਟ ਜੋ ਹੈ ਉਹ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।